ਸ਼੍ਰੀ ਅਕਾਲ ਬੱਚਿਓ, ਅੱਜ ਆਪਾਂ ਹੱਲ ਕਰਾਂਗੇ ਸਾਇੰਸ ਦਾ ਪੈਸ ਨਾਲ ਸੰਬੰਧਿਤ ਫਾਈਨਲ ਪੇਪਰ ਜੋ ਤੁਹਾਡਾ ਹੋਇਆ ਸੀ ਗਿਆਰਾਂ ਤਰੀਕ ਵਾਲਾ। ਸਾਇੰਸ ਦੇ ਕੁਐਸਚਨ ਆਪਾਂ ਦੇਖਾਂਗੇ, ਸਹੀ ਕੁਐਸਚਨ ਕੀ ਆਉਣੇ ਸੀ, ਸਹੀ ਉੱਤਰ। ਤੁਸੀਂ ਆਪਣੇ ਉੱਤਰਾਂ ਦਾ ਮਿਲਾਨ ਕਰਨਾ, ਤੁਹਾਨੂੰ ਪਤਾ ਲੱਗ ਜਾਏਗਾ ਤੁਹਾਡੇ ਕਿੰਨੇ ਉੱਤਰ ਸਹੀ ਨੇ। ਪਹਿਲੇ ਕੁਐਸਚਨ ਤੋਂ ਬੇਟਾ ਸਟਾਰਟ ਕਰਦੇ ਹਾਂ। ਰਮਨ ਆਪਣੇ ਪਿਤਾ ਜੀ ਨਾਲ ਕੱਪੜੇ ਦੀ ਫੈਕਟਰੀ ਗਿਆ। ਉੱਥੇ ਉਸਨੇ ਦੇਖਿਆ ਕਿ ਕੱਪੜਾ ਧਾਗੇ ਤੋਂ ਬਣਾਇਆ ਜਾ ਰਿਹਾ ਸੀ। ਕੀ ਤੁਸੀਂ ਜਾਣਦੇ ਹੋ ਕਿ ਧਾਗਾ ਡੈਸ਼ ਤੋਂ ਬਣਦਾ? ਕਿਸ ਤੋਂ ਬਣਦਾ ਬੇਟਾ ਧਾਗਾ? ਰੂੰ ਤੋਂ ਬਣਦਾ ਹੈ ਨਾ, ਰੂੰ, ਕਾਟਨ, ਠੀਕ ਹੈ। ਰੂੰ ਆ ਜਿਹੜੀ ਉਹ ਨਰਮੇ ਜਾਂ ਕਪਾਹ ਤੋਂ ਬਣਦੀ ਹੈ, ਉਹ ਤੋਂ ਧਾਗਾ ਬਣਦਾ ਅੱਗੇ। ਅਗਲਾ ਕੁਐਸਚਨ, ਰਮਨ ਨੇ ਵੇਖਿਆ ਕਿ ਉਹਨਾਂ ਦੇ ਗੁਆਂਢੀ ਰੇਸ਼ਮ ਦੇ ਕੀੜੇ ਪਾਲਦੇ ਹਨ। ਇਸ ਕਿਰਿਆ ਨੂੰ ਕੀ ਆਖਦੇ ਹਨ? ਇਸ ਨੂੰ ਕਿਰਿਆ ਨੂੰ ਆਖਦੇ ਨੇ ਸੈਰੀਕਲਚਰ, ਰੇਸ਼ਮ ਕੇ ਕੀੜੋਂ ਕਾ ਪਾਲਨ। ਥਰਡ, ਤੀਜਾ ਕੁਐਸਚਨ, ਕਮਲ ਦੀ ਚਿੱਟੀ ਕਮੀਜ਼ 'ਤੇ ਦਾਲ ਦਾ ਦਾਗ ਲੱਗ ਗਿਆ। ਜਦੋਂ ਉਸਨੇ ਸਾਬਣ ਨਾਲ ਧੋਣਾ ਸ਼ੁਰੂ ਕੀਤਾ ਤਾਂ ਦਾਗ ਦਾ ਰੰਗ ਹੈ ਜੋ ਉਹ ਲਾਲ ਹੋ ਗਿਆ, ਕਿਉਂਕਿ ਸਾਬਣ ਇੱਕ ਡੈਸ਼ ਹੁੰਦਾ ਹੈ। ਕੀ ਹੁੰਦਾ ਬੇਟਾ ਸਾਬਣ? ਇੱਕ ਖਾਰ ਹੁੰਦਾ ਹੈ। ਅਗਲਾ ਕੁਐਸਚਨ, ਅਧਿਆਪਕ ਨੇ ਜੋਬਨ ਨੂੰ ਦੱਸਿਆ ਕਿ ਨਿੰਬੂ ਦੇ ਰਸ ਵਿੱਚ ਤੇਜ਼ਾਬ ਹੁੰਦਾ ਹੈ, ਸਿਟਰਿਕ ਐਸਿਡ, ਸਿਟਰਿਕ ਤੇਜ਼ਾਬ ਹੁੰਦਾ ਨਿੰਬੂ ਦੇ ਰਸ ਦੇ ਵਿੱਚ। ਨਿੰਬੂ ਦੇ ਰਸ ਦਾ ਸਵਾਦ ਕੀ ਹੋਏਗਾ? ਖੱਟਾ ਹੋਏਗਾ। ਜਿਹੜੇ ਤੇਜ਼ਾਬ ਹੁੰਦੇ ਨੇ ਉਹਨਾਂ ਦਾ ਸਵਾਦ ਖੱਟਾ ਹੁੰਦਾ, ਜਿਹੜੇ ਖਾਰ ਹੁੰਦੇ ਨੇ ਉਹਨਾਂ ਦਾ ਸਵਾਦ ਕੌੜਾ ਹੁੰਦਾ ਹੈ। ਰਜਨੀਸ਼ ਨੇ ਕਾਰ ਡੈਸ਼ਬੋਰਡ 'ਤੇ ਇੱਕ ਮੀਟਰ ਦੇਖਿਆ ਜੋ ਯਾਤਰਾ ਦੀ ਦੂਰੀ ਨੂੰ ਮਾਪਦਾ ਹੈ। ਇਸ ਮੀਟਰ ਦਾ ਕੀ ਨਾਮ ਹੈ? ਕੀ ਨਾਮ ਹੈ ਬੇਟਾ? ਉਹਨੂੰ ਕੀ ਬੋਲਦੇ ਆ? ਓਡੋਮੀਟਰ। ਜਿਹੜਾ ਆਪਾਂ ਡਿਸਟੈਂਸ ਕਿੰਨੀ ਟਰੈਵਲ ਕੀਤੀ, ਦੂਰੀ ਕਿੰਨੀ ਤੈਅ ਕੀਤੀ, ਉਹਨੂੰ ਮਾਪਦਾ ਉਹ ਓਡੋਮੀਟਰ ਹੁੰਦਾ। ਜਿਹੜਾ ਸਪੀਡ ਨੂੰ ਮਾਪਦਾ ਉਹ ਸਪੀਡੋਮੀਟਰ ਹੁੰਦਾ, ਗਤੀ ਨੂੰ ਮਾਪਦਾ। ਛੇਵਾਂ ਕੁਐਸਚਨ, ਕਾਜਲਾ ਅਤੇ ਮੀਰਾ ਪਪੀਤੇ ਦੇ ਕੁਝ ਫਲ ਵੇ ਫੁੱਲ ਵੇਖੇ, ਬੜੇ ਹੈਰਾਨ ਹੋਏ ਕਿਉਂਕਿ ਉਹਨਾਂ ਵਿੱਚ ਜਾਂ ਤਾਂ ਪੁੰਕੇਸਰ ਸੀ ਜਾਂ ਇਸਤਰੀ ਕੇਸਰ ਮੌਜੂਦ ਸੀ। ਅਜਿਹੇ ਫੁੱਲ ਜਿਨ੍ਹਾਂ ਵਿੱਚ ਸਿਰਫ ਇਸਤਰੀ ਕੇਸਰ, ਸਿਰਫ ਕੇਸਰ ਜਾਂ ਇਸਤਰੀ ਕੇਸਰ ਮੌਜੂਦ ਹੋਣ ਨੂੰ ਡੈਸ਼ ਕਹਿੰਦੇ ਨੇ। ਕੀ ਕਹਿੰਦੇ ਨੇ ਬੇਟਾ? ਇੱਕ ਲਿੰਗੀ ਫੁੱਲ। ਇੱਕ ਚੀਜ਼ ਹੁੰਦੀ ਹੈ ਉਹਦੇ ਵਿੱਚ, ਜਾਂ ਪੁੰਕੇਸਰ ਹੁੰਦਾ ਜਾਂ ਇਸਤਰੀ ਕੇਸਰ ਹੁੰਦਾ। ਰਾਜਨ ਨੇ ਜਮਾਤ ਵਿੱਚ ਕਾਇਕ ਪ੍ਰਜਨਨ ਬਾਰੇ ਪੜ੍ਹਿਆ ਕਿ ਇਸ ਵਿੱਚ ਪ੍ਰਜਨਨ ਪੌਦੇ ਦੇ ਕਿਸੇ ਭਾਗ ਤੋਂ ਹੁੰਦਾ ਹੈ, ਮਤਲਬ ਪੌਦੇ ਦੇ ਕਿਸੇ ਭਾਗ ਤੋਂ ਨਵਾਂ ਪੌਦਾ ਹੋ ਜਾਂਦਾ ਹੈ।
ਹੇਠ ਲਿਖੇ ਚਿੱਤਰ ਵਿੱਚ ਕਾਇਕ ਪ੍ਰਜਨਨ ਦਰਸਾਉਂਦੇ ਪੌਦੇ ਦੀ ਪਛਾਣ ਕਰੋ। ਪੱਤਿਆਂ ਤੋਂ ਜਿਹੜੇ ਦਾ ਹੁੰਦਾ ਉਹ ਹੁੰਦਾ ਪੱਥਰ ਚੱਟ, ਠੀਕ ਹੈ ਬੇਟਾ। ਬਾਕੀ ਗੁਲਾਬ, ਆਲੂ, ਅਦਰਕ ਇਹਨਾਂ ਦੇ ਪੱਤਿਆਂ ਤੋਂ ਪੌਦਾ ਨਹੀਂ ਬਣਦਾ, ਪੱਥਰ ਚੱਟ ਦੇ ਪੱਤਿਆਂ ਤੋਂ ਵੀ ਪੌਦਾ ਬਣ ਜਾਂਦਾ। ਅਗਲਾ, ਅੱਜ ਵਿਗਿਆਨ ਦੇ ਅਧਿਆਪਕ ਨੇ ਜਮਾਤ ਵਿੱਚ ਬਿਜਲੀ ਧਾਰਾ ਦੇ ਪ੍ਰਭਾਵਾਂ ਬਾਰੇ ਪੜ੍ਹਾਇਆ, ਸਮਝਾਇਆ। ਸੀਤਾ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਕਿਹੜਾ ਬਿਜਲੀ ਯੰਤਰ ਕਿਸ ਪ੍ਰਭਾਵ 'ਤੇ ਕੰਮ ਕਰਦਾ ਹੈ। ਪ੍ਰੈਸ ਹੀ ਦੱਸਣੀ ਆਪਾਂ ਕਿਸ ਕੰਮ 'ਤੇ ਕਰਦੀ ਹੈ ਵੀ ਇਹ ਬਿਜਲੀ ਧਾਰਾ ਦਾ ਤਾਪਣ ਪ੍ਰਭਾਵ, ਮਤਲਬ ਆਪਾਂ ਨੂੰ ਹੀਟ ਪ੍ਰੋਡਿਊਸ ਹੁੰਦੀ ਹੈ, ਇਹਦੇ ਵਿੱਚ ਤਾਪ ਪੈਦਾ ਹੁੰਦਾ। ਠੀਕ ਹੈ ਜੀ। ਅਗਲਾ ਅਗਲਾ ਕੁਐਸਚਨ ਦੇਖੋ ਬੇਟਾ ਨੌਵਾਂ, ਜਮਾਤ ਵਿੱਚ ਕਿਰਿਆ ਕਰਦੇ ਹੋਏ ਜਗਦੀਪ ਨੇ ਦਰਸਾਏ ਗਏ ਚਿੱਤਰ ਅਨੁਸਾਰ ਸਰਕਟ ਜੋੜਿਆ ਕਿ ਵੇਖਿਆ ਬਲਬ ਨਹੀਂ ਜਗ ਰਿਹਾ ਸੀ। ਕੀ ਤੁਸੀਂ ਇਸ ਦਾ ਕਾਰਨ ਪਤਾ ਲਗਾ ਸਕਦੇ ਹੋ? ਦੇਖੋ ਬੇਟਾ, ਸਰਕਟ ਲੱਗਿਆ ਹੋਇਆ ਆਪਣੇ ਕੋਲੇ, ਬਲਬ ਨਹੀਂ ਜਗ ਰਿਹਾ ਸੀ। ਇਹਦੇ ਵਿੱਚ ਦੇਖੋ ਆਹ ਗਲਤ ਲਾਇਆ ਹੋਇਆ ਸਰਕਟ ਦੇ ਵਿੱਚ, ਪਲੱਸ ਵਾਲੇ ਪਲੱਸ ਨਾਲ ਨਹੀਂ ਜੁੜਨਗੇ, ਮਤਲਬ ਧਨ ਵਾਲਾ ਰਿਣ ਨਾਲ ਜੁੜੂਗਾ, ਪਲੱਸ ਵਾਲਾ ਮਾਈਨਸ ਨਾਲ ਜੁੜੂਗਾ, ਪਰ ਇੱਥੇ ਪਲੱਸ ਵਾਲੇ ਪਲੱਸ ਨਾਲ ਜੁੜ ਰਹੇ ਸੀ, ਤਾਂ ਇਹ ਆਪਸ਼ਨ ਆਉਣੀ ਸੀ ਇਹ ਹੈ ਇਹਦਾ, ਕਿਉਂ ਜਿਹਦੇ ਕਰਕੇ ਬਲਬ ਨਹੀਂ ਜਗ ਰਿਹਾ ਸੀ। ਤਾਂ ਆਪਾਂ ਦੇਖਦੇ ਹਾਂ, ਕਿਉਂਕਿ ਸਰਕਟ ਦਾ ਸਵਿਚ ਆਫ ਹੈ, ਇਹ ਵੀ ਗਲਤ ਹੈ। ਸਰਕਟ ਵਿੱਚ ਇੱਕ ਸੈੱਲ ਹੋਰ ਲਗਾਉਣਾ ਚਾਹੀਦਾ, ਇਹ ਵੀ ਗਲਤ ਹੈ। ਕੁਝ ਸਮਝ ਨਹੀਂ ਆ ਰਿਹਾ, ਠੀਕ ਹੈ। ਅਗਲੀ ਆਪਸ਼ਨ ਹੈ ਕਿਉਂਕਿ ਸੈੱਲ ਜੋੜਦੇ ਸਮੇਂ ਸੈੱਲਾਂ ਦੇ ਦੋਨੇ ਸੈੱਲਾਂ ਦੇ ਤੰਤ ਟਰਮੀਨਲ ਆਪਸ ਵਿੱਚ ਜੋੜ ਦਿੱਤੇ ਹਨ, ਇਹ ਆਪਸ਼ਨ ਸਹੀ ਹੈ, ਤਾਂ ਕਰਕੇ ਇਹ ਬਲਬ ਨਹੀਂ ਜਗਿਆ। ਏਕਮ ਨੂਰ ਨੂੰ ਉਸ ਦੇ ਵਿਗਿਆਨ ਅਧਿਆਪਕ ਨੇ ਕੀਫ, ਰਬੜ ਦੀ ਨਲੀ ਅਤੇ ਗੁਬਾਰੇ ਨਾਲ ਸਟੈਥੋਸਕੋਪ ਦਾ ਇੱਕ ਮਾਡਲ ਤਿਆਰ ਕਰਨ ਲਈ ਕਿਹਾ। ਤਦ ਉਹ ਘਰ ਵਿੱਚ ਇੱਕ ਮਾਡਲ ਤਿਆਰ ਕਰ ਰਿਹਾ ਸੀ ਤਾਂ ਉਸ ਦੇ ਛੋਟੇ ਭਰਾ ਨੇ ਉਸ ਤੋਂ ਇਸ ਦੇ ਕਾਰਜ ਬਾਰੇ ਪੁੱਛਿਆ, ਤਾਂ ਉਸਨੇ ਕੀ ਦਿੱਤਾ ਉੱਤਰ ਦਿੱਤਾ ਹੋਵੇਗਾ? ਸਟੈਥੋਸਕੋਪ ਕੀ ਹੁੰਦਾ ਬੇਟਾ? ਆਪਾਂ ਦਿਲ ਦੀ ਧੜਕਣ ਸੁਣਨ ਲਈ ਯੰਤਰ ਹੁੰਦਾ ਹੈ, ਜਿਹੜਾ ਡਾਕਟਰਸ ਦੇ ਗਲ ਦੇ ਵਿੱਚ ਪਾਇਆ ਹੁੰਦਾ ਨਾ, ਉਹ ਦਿਲ ਦੀ ਧੜਕਣ ਸੁਣਨ ਲਈ ਹੁੰਦਾ ਹੈ। ਉਸ ਪ੍ਰਕਾਰ ਦਾ ਇੱਥੇ ਬਣਾਇਆ ਸੀ ਉਹ। ਮਨਜੋਤ ਨੂੰ ਬੁਖਾਰ ਸੀ, ਇਸ ਲਈ ਉਸ ਦੀ ਮਾਤਾ ਜੀ ਉਸ ਨੂੰ ਡਾਕਟਰ ਕੋਲ ਲੈ ਗਈ। ਡਾਕਟਰ ਨੇ ਉਸ ਦੀ ਨਬਜ਼ ਚੈੱਕ ਕੀਤੀ ਤਾਂ ਉਹ ਤੇਜ਼ ਸੀ। ਮਨਜੋਤ ਦੇ ਪੁੱਛਣ 'ਤੇ ਡਾਕਟਰ ਨੇ ਦੱਸਿਆ ਕਿ ਸਿਹਤਮੰਦ ਵਿਅਕਤੀ ਦੀ ਨਬਜ਼ ਦਰ ਆਮ ਤੌਰ 'ਤੇ ਡੈਸ਼ ਤੱਕ ਤੱਕ ਪ੍ਰਤੀ ਮਿੰਟ ਹੁੰਦੀ ਹੈ। ਕਿੰਨੀ ਹੁੰਦੀ ਹੈ ਬੇਟਾ? ਬਹੱਤਰ ਤੋਂ ਅੱਸੀ ਵਾਰ ਇੱਕ ਮਿੰਟ ਦੇ ਵਿੱਚ ਨਬਜ਼ ਆਪਣੀ ਧੜਕਦੀ ਹੈ, ਨੀਅਰ ਅਬਾਊਟ। ਰਾਮ ਨੂੰ ਇੱਕ ਮਧੂਮੱਖੀ ਨੇ ਹੱਥ 'ਤੇ ਡੰਗ ਮਾਰ ਦਿੱਤਾ ਅਤੇ ਉਸ ਨੂੰ ਉੱਥੇ ਜਲਣ ਮਹਿਸੂਸ ਹੋਣ ਲੱਗ ਗਈ।
ਉਸਦੀ ਉਸਦੀ ਮਾਤਾ ਜੀ ਨੇ ਹੱਥ 'ਤੇ ਇੱਕ ਪੇਸਟ ਲਗਾਇਆ ਜਿਸ ਨਾਲ ਉਸਨੂੰ ਆਰਾਮ ਮਿਲਿਆ। ਕੀ ਤੁਸੀਂ ਦੱਸ ਸਕਦੇ ਹੋ ਕਿ ਉਸ ਪੇਸਟ ਦਾ ਸੁਭਾਅ ਕੀ ਹੈ? ਮਧੂਮੱਖੀ ਨੇ ਡੰਗ ਮਾਰਿਆ ਕਿਉਂਕਿ ਉਹਦੇ ਵਿੱਚ ਤੇਜ਼ਾਬ ਸੀ, ਉਹਦੇ ਕਰਕੇ ਮੱਚਣ ਲੱਗ ਗਿਆ। ਅਤੇ ਹੁਣ ਜੇ ਆਪਾਂ ਉੱਪਰ ਖਾਰ ਪਾਵਾਂਗੇ ਫੇਰ ਹੀ ਆਪਾਂ ਨੂੰ ਆਰਾਮ ਮਿਲੂਗਾ। ਜਿਹੜੀ ਉਹ ਪੇਸਟ ਸੀ ਉਹਦਾ ਸੁਭਾਅ ਕੀ ਸੀ? ਖਾਰੀ ਸੀ। ਸਾਇੰਸ ਟੀਚਰ ਵਿਦਿਆਰਥੀਆਂ ਨੂੰ ਮਨੁੱਖੀ ਸਾਹ ਪ੍ਰਣਾਲੀ ਦਾ ਇੱਕ ਨਮੂਨਾ ਪ੍ਰਦਰਸ਼ਿਤ ਕਰਦਾ ਹੈ, ਜਿਵੇਂ ਕਿ ਹੇਠਾਂ ਦਿਖਾਇਆ ਗਿਆ ਹੈ। ਇਸ ਮਾਡਲ ਵਿੱਚ ਰਬੜ ਦੇ ਗੁਬਾਰੇ ਕਿਸ ਨੂੰ ਦਰਸਾਉਂਦੇ ਹਨ? ਜਿਹੜੇ ਆ ਗੁਬਾਰੇ ਬਣੇ ਹੋਏ ਨੇ ਇਹ ਵਾਲੇ, ਇਹ ਕਿਸ ਨੂੰ ਦਰਸਾਉਂਦੇ ਨੇ ਬੇਟਾ ਜੀ? ਫੇਫੜਿਆਂ ਨੂੰ ਦਰਸਾਉਂਦੇ ਨੇ। ਤੇ ਇਹਦੇ ਲਈ ਥਰਡ ਆਪਸ਼ਨ ਸਹੀ ਹੋਣੀ ਸੀ। ਉਸ ਦੀ ਸਾਇੰਸ ਅਧਿਆਪਕ ਦੀਆਂ ਹਦਾਇਤਾਂ ਅਨੁਸਾਰ ਮਨਪ੍ਰੀਤ ਨੇ ਇੱਕ ਕਿਰਿਆ ਕਰਦੇ ਹੋਏ ਇੱਕ ਪਰਖਨਲੀ ਵਿੱਚ ਕੁਝ ਉਬਾਲੇ ਹੋਏ ਚੌਲ ਲਏ, ਦੂਜੀ ਪਰਖਨਲੀ ਵਿੱਚ ਕੁਝ ਉਬਾਲੇ ਹੋਏ ਚੌਲਾਂ ਨੂੰ ਲਾਰ ਨਾਲ ਮਿਲਾਇਆ ਅਤੇ ਸਟਾਰਚ ਟੈਸਟ ਕੀਤਾ। ਉਹ ਇਸ ਦਾ ਟੈਸਟ ਕਰਨ ਲਈ ਕਿਹੜਾ ਘੋਲ ਵਰਤੇਗੀ? ਇਹ ਟੈਸਟ ਕਰਨ ਲਈ ਕਿਹੜਾ ਘੋਲ ਵਰਤਿਆ ਮੈਂ? ਆਇਓਡੀਨ ਦਾ ਘੋਲ। ਚੌਥੀ ਆਪਸ਼ਨ, ਨੀਤਾ ਨੇ ਆਪਣੀ ਵਿਗਿਆਨ ਦੀ ਪਾਠ ਪੁਸਤਕ ਵਿੱਚ ਪੜ੍ਹਿਆ ਹੈ ਕਿ ਹਰੇ ਰੰਗ ਦਾ ਵਰਣਕ ਪੌਦਿਆਂ ਨੂੰ ਆਪਣਾ ਭੋਜਨ ਬਣਾਉਣ ਵਿੱਚ ਮਦਦ ਕਰਦਾ ਹੈ। ਇਹ ਹਰੇ ਰੰਗ ਦਾ ਵਰਣਕ ਡੈਸ਼ ਹੈ। ਕੀ ਹੈ ਜੀ ਇਹ? ਕਲੋਰੋਫਿਲ। ਪੜ੍ਹਦੇ ਹਾਂ ਨਾ ਆਪਾਂ ਵੀ ਪੌਦੇ ਕਲੋਰੋਫਿਲ ਦੀ ਮਦਦ ਨਾਲ ਆਪਣਾ ਭੋਜਨ ਆਪ ਤਿਆਰ ਕਰਦੇ ਹਨ। ਅਗਲਾ ਕੁਐਸਚਨ, ਸਾਇੰਸ ਅਧਿਆਪਕ ਨੇ ਵਿਦਿਆਰਥੀਆਂ ਨੂੰ ਹੇਠਾਂ ਦਿਖਾਏ ਅਨੁਸਾਰ ਅਮੀਬਾ ਦਾ ਇੱਕ ਚਿੱਤਰ ਦਿਖਾਇਆ ਅਤੇ ਪੁੱਛਿਆ ਅਤੇ ਉਹਨਾਂ ਤੋਂ ਪੁੱਛਿਆ, ਅਮੀਬਾ ਦੇ ਸਰੀਰ 'ਤੇ ਜੋ ਉਂਗਲੀਆਂ ਵਰਗੀਆਂ ਸੰਰਚਨਾਵਾਂ ਦਿਖਾਈ ਦੇ ਰਹੀਆਂ ਹਨ, ਜੋ ਅਮੀਬਾ ਨੂੰ ਭੋਜਨ ਅੰਦਰ ਲੈ ਜਾਣ ਵਿੱਚ ਮਦਦ ਕਰਦੀਆਂ ਹਨ ਜਾਂ ਸਹਾਇਤਾ ਕਰਦੀਆਂ ਹਨ, ਉਹਨਾਂ ਨੂੰ ਅਸੀਂ ਕੀ ਕਹਾਂਗੇ? ਕੀ ਕਹਾਂਗੇ ਬੇਟਾ? ਪੜ੍ਹਿਆ ਹੋਣਾ ਤੁਸੀਂ, ਆਭਾਸੀ ਪੈਰ ਹੁੰਦੇ ਨੇ ਜਿਹੜੇ ਇਹ ਭੋਜਨ ਨੂੰ ਇਕੱਤਰ ਕਰਨ ਦੇ ਲਈ ਵਰਤੇ ਜਾਂਦੇ ਨੇ। ਠੀਕ ਹੈ ਜੀ। ਅਧਿਆਪਕ ਨੇ ਵਿਦਿਆਰਥੀਆਂ ਨੂੰ ਦੱਸਿਆ ਕਿ ਸਾਰੇ ਹਰੇ ਪੌਦੇ ਆਪਣਾ ਭੋਜਨ ਆਪ ਬਣਾ ਸਕਦੇ ਨੇ। ਅਜਿਹੇ ਭੋਜਨ ਅਜਿਹੇ ਜੀਵ ਜੋ ਆਪਣਾ ਭੋਜਨ ਆਪ ਬਣਾਉਂਦੇ ਨੇ, ਉਹਨਾਂ ਨੂੰ ਕੀ ਕਹਿੰਦੇ ਨੇ? ਸਵੈ ਪੋਸ਼ੀ। ਪਰਪੋਸ਼ੀ ਉਹ ਹੁੰਦੇ ਨੇ ਜਿਹੜੇ ਆਪਣਾ ਭੋਜਨ ਆਪ ਤਿਆਰ ਨਹੀਂ ਕਰ ਸਕਦੇ। ਤਾਂ ਜਿਹੜੇ ਭੋਜਨ ਆਪਣਾ ਆਪ ਤਿਆਰ ਕਰ ਸਕਦੇ ਨੇ ਉਹ ਕੀ ਹੁੰਦੇ ਨੇ? ਸਵੈ ਪੋਸ਼ੀ। ਪਹਿਲੀ ਆਪਸ਼ਨ ਇਹਦੇ ਲਈ ਸਹੀ ਆਉਣੀ ਸੀ। ਅੱਜ ਮਨਵੀਰ ਕੁਦਰਤੀ ਸੂਚਕਾਂ ਬਾਰੇ ਪੜ੍ਹ ਰਿਹਾ ਸੀ। ਉਸਦੇ ਅਧਿਆਪਕ ਨੇ ਕੁਝ ਪਦਾਰਥ ਉਸਦੇ ਸਾਹਮਣੇ ਰੱਖੇ। ਕੁਦਰਤੀ ਸੂਚਕ ਮਤਲਬ ਜਿਨ੍ਹਾਂ ਤੋਂ ਆਪਾਂ ਨੂੰ ਪਤਾ ਲੱਗੇਗਾ ਵੀ ਕੋਈ ਸੋਲਿਊਸ਼ਨ, ਕੋਈ ਘੋਲ ਆਪਾਂ ਨੂੰ ਦਿੱਤਾ ਵੀ ਉਹ ਤੇਜ਼ਾਬੀ ਆ ਜਾਂ ਖਾਰੀ ਆ। ਠੀਕ ਹੈ ਜੀ। ਉਸ ਦੇ ਅਧਿਆਪਕ ਨੇ ਕੁਝ ਪਦਾਰਥ ਉਸਦੇ ਸਾਹਮਣੇ ਰੱਖੇ ਅਤੇ ਪੁੱਛਿਆ, ਇਹਨਾਂ ਵਿੱਚੋਂ ਕਿਸ ਪਦਾਰਥ ਨੂੰ ਕੁਦਰਤੀ ਸੂਚਕ ਦੇ ਰੂਪ ਦੇ ਵਿੱਚ ਵਰਤਿਆ ਜਾਂਦਾ? ਲੱਕੜੀ ਦਾ ਟੁਕੜਾ, ਇਹ ਵੀ ਨਹੀਂ ਵਰਤਿਆ ਜਾਂਦਾ। ਲੋਹੇ ਦੀ ਕਿੱਲ, ਇਹ ਵੀ ਨਹੀਂ ਵਰਤੀ ਜਾਂਦੀ। ਨਮਕ, ਇਹ ਵੀ ਨਹੀਂ ਵਰਤਿਆ ਜਾਂਦਾ। ਚਾਈਨਾ ਰੋਜ਼ ਆ ਜਿਹੜਾ ਉਹ ਕੁਦਰਤੀ ਸੂਚਕ ਵਜੋਂ ਵਰਤਿਆ ਜਾਂਦਾ। ਤੁਸੀਂ ਦੇਖੋਗੇ ਆਪਣੇ ਸਕੂਲਾਂ ਦੇ ਵਿੱਚ ਵੀ ਇਹ ਹੁੰਦਾ ਅਤੇ ਸਾਇੰਸ ਅਧਿਆਪਕਾਂ ਆਪਾਂ ਇਹਨੂੰ ਯੂਜ਼ ਵੀ, ਵਰਤੋਂ ਵੀ ਇਹਦੀ ਕਰਦੇ ਹਾਂ।
ਸਾਇੰਸ ਲੈਬ ਵਿੱਚ ਇੱਕ ਕਿਰਿਆ ਕਰਦੇ ਹੋਏ ਅਮਨ ਨੇ ਪਾਈਪ ਦੀ ਮਦਦ ਨਾਲ ਚੂਨੇ ਦੇ ਪਾਣੀ ਵਾਲੀ ਪਰਖ ਨਲੀ ਵਿੱਚ ਫੂਕ ਮਾਰੀ। ਉਸਨੇ ਦੇਖਿਆ ਕਿ ਚੂਨੇ ਦਾ ਪਾਣੀ ਦੂਧੀਆ ਹੋ ਗਿਆ। ਇਸ ਤਬਦੀਲੀ ਕਾਰਨ ਫੂਕ ਮਾਰਨ ਸਮੇਂ ਮੂੰਹ ਵਿੱਚੋਂ ਨਿਕਲੀ ਡੈਸ਼ ਗੈਸ ਹੈ। ਕਿਹੜੀ ਗੈਸ ਹੈ ਵੀ? Carbon dioxide. Carbon dioxide ਨਾਲ ਜਦੋਂ ਆਪਾਂ ਜਦੋਂ ਫੂਕ ਮਾਰਦੇ ਹਾਂ, ਆਪਣੇ ਮੂੰਹ ਦੇ ਵਿੱਚੋਂ ਕਾਰਬਨ ਡਾਈਆਕਸਾਈਡ ਨਿਕਲਦੀ ਹੈ। ਜਿਹੜਾ ਚੂਨੇ ਦਾ ਪਾਣੀ ਹੁੰਦਾ ਉਹ ਫਿਰ ਕੀ ਕੀ ਹੋ ਜਾਂਦਾ ਵੀ? ਦੂਧੀਆ ਹੋ ਜਾਂਦਾ, ਕਿਉਂਕਿ ਉਹ ਕੀ ਬਣ ਜਾਂਦਾ? ਕੈਲਸ਼ੀਅਮ ਦਾ ਕਾਰਬੋਨੇਟ ਬਣ ਜਾਂਦਾ। ਅਨੀਤਾ ਨੇ ਦੋ ਘੰਟੇ ਭਾਰੀ ਕਸਰਤ ਕੀਤੀ, ਜਿਸ ਕਾਰਨ ਉਸ ਨੂੰ ਥਕਾਵਟ ਮਹਿਸੂਸ ਜਿਸ ਕਾਰਨ ਉਹ ਥਕਾਵਟ ਮਹਿਸੂਸ ਕਰ ਰਹੀ ਸੀ। ਅਨੀਤਾ ਨੂੰ ਯਾਦ ਆਇਆ ਕਿ ਇੱਕ ਦਿਨ ਉਸਦੀ ਸਾਇੰਸ ਅਧਿਆਪਕ ਨੇ ਉਸ ਨੂੰ ਪੜ੍ਹਾਇਆ ਸੀ ਕਿ ਇਸ ਦੇ ਪਿੱਛੇ ਕੀ ਕਾਰਨ ਹੈ। ਕੀ ਕਾਰਨ ਹੈ ਵੀ ਆਪਣੇ ਹੱਡੀਆਂ ਜਾਂ ਜੋੜਾਂ ਵਿੱਚ ਲੈਕਟਿਕ ਤੇਜ਼ਾਬ ਜਾਂ ਲੈਕਟਿਕ ਐਸਿਡ ਜਮ੍ਹਾਂ ਹੋ ਜਾਂਦਾ ਹੈ, ਉਸ ਕਰਕੇ ਆਪਾਂ ਨੂੰ ਥਕਾਨ ਮਹਿਸੂਸ ਹੁੰਦੀ ਹੈ। ਤਾਂ ਇਹਦੇ ਲਈ ਸਹੀ ਆਪਸ਼ਨ ਪਹਿਲੀ ਆਉਣੀ ਸੀ, ਮਾਸਪੇਸ਼ੀ ਵਿੱਚ ਲੈਕਟਿਕ ਐਸਿਡ ਦੇ ਇਕੱਠੇ ਹੋਣ ਕਾਰਨ। ਇਹ ਆਉਣਾ ਸੀ ਇਹਦਾ ਸਹੀ ਆਪਸ਼ਨ। ਇਹ ਸੀ ਤੁਹਾਡਾ ਸਾਇੰਸ ਨਾਲ ਸੰਬੰਧਿਤ ਪੇਪਰ। ਉਮੀਦ ਆ ਤੁਸੀਂ ਆਪਣੇ ਉੱਤਰਾਂ ਦੇ ਮਿਲਾਨ ਕਰ ਲਏ ਹੋਣਗੇ ਅਤੇ ਤੁਹਾਡੇ ਉੱਤਰ ਸਹੀ ਵੀ ਹੋਣਗੇ। ਧੰਨਵਾਦ।